ਮਾੜੀ ਥਾਂ ਤੋਂ ਇਹ ਮਾਵਾਂ ਰੋਕਦੀਆਂ ਲੋਕੋ।
ਲਹਿੰਦਾ ਵੀ ਆਪਣਾ ਤੇ ਚੜ੍ਹਦਾ ਵੀ ਆਪਣਾ। ਤਾਂ ਯਾਰੋ, ਇਹ ਵੀਡੀਓ ਨੇ ਕਾਫੀ ਜ਼ਿਆਦਾ ਲੋਕਾਂ ਨੂੰ ਰਵਾ ਕੇ ਰੱਖ ਦਿੱਤਾ ਹੈ। ਪਾਕਿਸਤਾਨ ਦਾ ਫੌਜੀ ਜੋ ਕਿ ਨਨਕਾਣਾ ਸਾਹਿਬ ਦੇ ਵਿੱਚ ਆਪਣੀਆਂ ਪੰਜਾਬ ਦੀਆਂ ਮਾਵਾਂ ਨੂੰ ਗਲ ਲੱਗ ਕੇ ਰੋਇਆ। ਤਾਂ ਤੁਹਾਡੇ ਨਾਲ ਕਰਦੇ ਹਾਂ ਪੂਰੀ ਫੁੱਲ ਵੀਡੀਓ ਸਾਂਝੀ, ਤਾਂ ਤੁਸੀਂ ਵੀ ਦੇਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।
ਮੂੰਹ ਚੋਂ ਉਹ ਬੋਲ ਜੇ ਨਿਕਲੇ ਟੋਕਦੀਆਂ, ਹਾਏ ਚੰਗੀ ਮਾੜੀ ਥਾਂ ਤੋਂ ਇਹ ਮਾਵਾਂ ਰੋਕਦੀਆਂ। ਲੋਕੋ ਮੁਫਤ ਚ ਏਡੀਆਂ, ਉਹ ਮੁਫਤ ਚ ਏਡੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਉਹ ਮਾਵਾਂ ਲੱਭਦੀਆਂ ਨਹੀਂ। ਪੁੱਤਰ ਭਾਵੇਂ ਮਾਂ ਲੱਖ ਜਹਾਨ ਤੋਂ ਮੰਦੇ ਨੇ, ਇਹ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਲੋਕੋ ਮੁਫਤ ਚ ਏਡੀਆਂ ਮਾਂ ਨੇਕ ਵਫਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਜਦੋਂ ਮਾਂ ਤੇ ਮੁੜ ਕੇ ਲੱਭਦੀਆਂ ਨਹੀਂ। ਮਾਂ ਦਾ ਸ਼ਾਕਰ ਅੰਤ ਵਿਛੋੜਾ ਸਹਿਣਾ ਏ, ਮਾਂ ਫਿਰ ਆਪੇ ਡਿੱਗਣਾ, ਆਪੇ ਉੱਠਣਾ ਪੈਣਾ ਏ। ਉਹ ਪੁੱਤ ਬਿਸਮਿੱਲਾ, ਹਾਏ ਬਿਸਮਿੱਲਾ, ਧੀਆਂ ਫੇਰ ਸਦਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਉਹ ਮਾਵਾਂ ਲੱਭਦੀਆਂ ਨਹੀਂ।
ਵੀਡੀਓ ਤੁਹਾਨੂੰ ਵੀ ਚੰਗੀ ਲੱਗੀ ਤਾਂ ਲਾਈਕ ਕਰਕੇ ਇੱਕ ਕਮੈਂਟ ਜ਼ਰੂਰ ਕਰਨਾ, ਇੰਨੀ ਸੋਹਣੀ ਵੀਡੀਓ ਦੇ ਲਈ, ਇੰਨੀ ਪਿਆਰੀ ਜਿਹੀ ਵੀਡੀਓ ਦੇ ਲਈ। ਧੰਨਵਾਦ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।